ਤੁਸੀਂ ਕਹਿੰਦੇ ਹੋ ਕਿ ਜਿਹੜੇ ਪਖੰਡੀ ਬਾਬੇ ਨੇ ਉਹ ਲਗਾਤਾਰ ਸਿੱਖੀ ਨੂੰ ਢਾਹ ਲਾ ਰਹੇ, ਕੀ ਲੱਗਦਾ ਕਿ ਇਹਨਾਂ ਨੂੰ ਪੋਲੀਟੀਕਲ ਤੇ ਕਿਸੇ ਦੀ ਸ਼ਹਿ ਆ ਜਾਂ ਇਹ ਆਪਣਾ ਨਿੱਜੀ ਤੌਰ ਤੇ ਇਹਨਾਂ ਦਾ ਕੰਮ ਚਲਾ ਰਹੇ ਆ?
ਸ਼ਾਇਦ ਤਾਂ ਹੈ ਹਿੰਦੁਸਤਾਨ ਦੀ ਸਰਕਾਰ, ਉਹਨੇ ਇਹੋ ਜਿਹੇ ਮਹੰਤਾਂ ਨੂੰ ਗੁਰੂ ਘਰਾਂ 'ਚ ਵਾੜਿਆ, ਡੇਰੇ ਬਣਾਏ, ਕਿਵੇਂ ਵੱਖ-ਵੱਖ ਡੇਰੇ ਮੈਂ ਕਿੰਨੇ ਕੁ ਨਾਂ ਗਿਣਾਵਾਂ। ਉਹਨਾਂ ਨੇ ਫਿਰ ਉਹ ਧਰਮ ਦੇ ਆੜ ਦੇ ਵਿੱਚ ਲੋਕਾਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋੜ ਕੇ ਆਪਣੇ ਜੋੜਿਆ, ਸਿਗਰਟਾਂ ਲਾ ਲਾ ਕੇ ਕਹਿੰਦੇ ਅਸੀਂ ਤਾਂ ਮਸਤ ਹਾਂ। ਉਹਨਾਂ ਇਸ ਤਰੀਕੇ ਨਾਲ ਪੰਜਾਬ ਨਸ਼ਾ ਵਾੜਿਆ, ਸਾਡੀ ਸਾਰੀ ਪੰਜਾਬ ਨਸ਼ੇ ਵਿੱਚ ਹੀ ਭੇਟ ਚੜ੍ਹ ਗਈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਦਰਬਾਰ ਸਾਹਿਬ ਤੇ ਤਿੰਨ ਸੌ ਅਠਾਈ ਸਰੂਪ ਗਾਇਬ ਹੋ ਗਏ, ਦਰਬਾਰ ਸਾਹਿਬ ਕਿੰਨੇ ਅਟੈਕ ਹੋਏ, ਕਿੰਨੀਆਂ ਪੰਜਾਬ 'ਚ ਬੇਅਦਬੀਆਂ ਹੋਈਆਂ, ਇੱਕ ਵੀ ਬ੍ਰਹਮ ਗਿਆਨੀ ਡੇਰੇ ਨਿਕਲਿਆ।
ਹੂੰ
ਉਹ ਕਹਿੰਦੇ ਤੈਨੂੰ ਤਾਂ ਫਲਾਨੇ ਨੇ ਕੋਈ ਕੀਤਾ ਹੋਇਆ ਜੀ, ਤੁਹਾਡੇ ਪਰਿਵਾਰ ਦੇ ਵਿੱਚੋਂ ਆ।
ਹੂੰ
ਉਹ ਪਰ ਕਿਹੜਾ ਮਾੜੀ ਮੋਟੀ ਕਹਿੰਦੇ ਗੱਲ ਲੱਗਦੀ ਨਹੀਂ ਨਾ ਆਪਣੇ ਪਰਿਵਾਰ, ਉਹਨਾਂ ਤੇ ਗੱਲ ਆਈ ਨਾ ਫਲਾਨੇ ਨੇ ਕੀਤਾ ਤਾਂ ਉਸ ਰਿਸ਼ਤੇਦਾਰ ਦੀ ਉਹਦੀ ਰਿਸ਼ਤੇਦਾਰੀ ਖਤਮ ਹੋ ਜਾਂਦੀ ਆ। ਸਾਡੇ ਬਜ਼ੁਰਗਾਂ ਦੇ ਨਾਲ ਲੜੇ ਮੁਗਲ, ਉਸ ਟਾਈਮ ਲੜਦੇ ਰਹੇ ਜਦੋਂ ਮੁਗਲਾਂ ਦਾ ਰਾਜ ਸੀ, ਅਸੀਂ ਉਹਨਾਂ ਮੁਗਲਾਂ ਦੀਆਂ ਕਬਰਾਂ ਬਣਾ ਕੇ ਪੂਜੀ ਜਾਂਦੇ ਹਾਂ।
ਹੂੰ ਹੂੰ
ਤੇ ਸਾਨੂੰ ਇਸ ਗੱਲ ਦਾ ਗਿਆਨ ਹੀ ਹੈ ਨਹੀਂਗਾ ਵੀ ਸਾਡੇ ਇਹ ਸਾਡੇ ਬਜ਼ੁਰਗਾਂ ਦੇ ਨਾਲ, ਸਾਡੇ ਵੱਡਿਆਂ ਨਾਲ ਲੜਦੇ ਰਹੇ, ਸਾਡੇ ਸ਼ਹੀਦਾਂ ਨਾਲ ਲੜੇ।
ਪੰਜਾਬ ਦੀ ਧਰਤੀ ਬਾਰੇ ਕਿਹਾ ਜਾਂਦਾ ਸੀ ਪੰਜਾਬ ਗੁਰਾਂ ਦੇ ਨਾਂ ਤੇ ਜਿਉਂਦਾ ਹੈ, ਪਰ ਹਾਲ ਦੇ ਵਿੱਚ ਪੰਜਾਬ ਦੀ ਧਰਤੀ ਤੇ ਓਨੇ ਢਾਬੇ ਨਹੀਂ ਜਿੰਨੀ ਪੰਜਾਬ ਦੀ ਧਰਤੀ ਤੇ ਬਾਬੇ ਆ। ਬਾਬੇ ਵੀ ਉਹ ਹੈ ਜਿਹੜੇ ਲਗਾਤਾਰ ਧਰਮ ਦੀ ਆੜ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਪਖੰਡ ਦੀਆਂ, ਅਡੰਬਰ ਦੀਆਂ ਦੁਕਾਨਾਂ ਚਲਾਈਆਂ ਹੋਈਆਂ ਨੇ ਉਹਨਾਂ ਨੇ, ਤੇ ਖਾਸ ਤੌਰ ਤੇ ਨਿੱਤ ਨਵੇਂ ਬਾਬੇ ਜਿਹੜੇ ਨੇ ਉਹ ਲੋਕਾਂ ਨੂੰ ਗੁੰਮਰਾਹ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਮੇਰੇ ਨਾਲ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਭਾਈ ਲਖਵੀਰ ਸਿੰਘ ਨੇ। ਮਹਾਲਮ ਸਾਹਿਬ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਇਹ ਹੈ ਕਿ ਜਿਹੜੇ ਲੋਕ ਪੰਜਾਬ ਦੀ ਧਰਤੀ ਤੇ ਧਰਮ ਦੀ ਆੜ ਲੈ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਕੀ ਸੋਚਦੇ ਹੋ ਤੁਸੀਂ ਇਹਨਾਂ ਬਾਰੇ?
ਪਹਿਲਾਂ ਸਾਰੇ ਦੇਸ਼ਾਂ ਵਿਦੇਸ਼ਾਂ ਸਾਰੀ ਕੌਮ ਨੂੰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਜਿਸ ਪਖੰਡ ਤੋਂ ਗੁਰੂ ਨਾਨਕ ਸਾਹਿਬ ਨੇ ਸਾਰੀ ਦੁਨੀਆ ਦਾ ਭਰਮਣ ਕਰਕੇ ਤੇ ਪਖੰਡ ਤੋਂ ਦੁਨੀਆ ਨੂੰ ਦੂਰ ਕੀਤਾ ਸੀ, ਸੱਚ ਨਾਲ ਜੋੜਿਆ ਸੀ।
ਹੂੰ ਹੂੰ
ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦੇ ਅੰਮ੍ਰਿਤ ਛਕਾ ਕੇ ਤੇ ਸਾਡੇ ਇੱਕ ਮਨੁੱਖਤਾ ਨੂੰ ਇੱਕ ਕੀਤਾ, ਤੇ ਉਸੇ ਆੜ ਨੂੰ ਲੈ ਕੇ ਪਖੰਡੀਆਂ ਨੇ ਤੇ ਇੱਥੋਂ ਡੰਮੀ ਪਖੰਡੀ ਲੋਕ ਜਿਹੜੇ ਸਿੱਖੀ ਦੀ ਇਹ ਸੋਚ ਨੂੰ ਨਾ ਸਹਾਰਨ ਵਾਲੇ ਲੋਕ, ਉਹਨਾਂ ਲੋਕਾਂ ਨੇ ਪਖੰਡ ਦਾ ਸਹਾਰਾ ਲਿਆ, ਆਪਣੀਆਂ ਦੁਕਾਨਾਂ ਪੰਜਾਬ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਸ਼ੁਰੂ ਕੀਤੀਆਂ।
ਹੂੰ ਹੂੰ
ਪਹਿਲਾਂ ਵੀ ਸ਼ੁਰੂ ਕੀਤੀਆਂ ਆਪਣੇ ਮਹੰਤਾਂ ਦੇ ਨਾਂ ਤੇ, ਕਿਸੇ ਟਾਈਮ ਮਹੰਤ ਪਾਏ ਗੁਰੂ ਘਰਾਂ 'ਚ, ਉਦੋਂ ਸਿੰਘਾਂ ਨੇ ਕੱਢਿਆ। ਬਾਅਦ ਵਿੱਚ ਨਿੱਕੇ ਨਿੱਕੇ ਡੇਰੇ ਬਣਾ ਕੇ ਨਿੱਕੇ ਡੇਰਿਆਂ ਦੇ ਵੱਡੇ ਬਣੇ, ਕਿਹੜੀ ਸਿੱਖ ਰਹਿਤ ਮਰਜ਼ਾਦਾ ਦਾ ਘਾਣ ਕੀਤਾ।
ਹੂੰ
ਸਾਡੀ ਸਿੱਖ ਰਹਿਤ ਮਰਜ਼ਾਦਾ ਸਾਨੂੰ ਸਿਰਫ ਅਕਾਲ ਪੁਰਖ ਦਾ ਪੁਜਾਰੀ ਬਣਾਇਆ, ਤੇ ਸਾਨੂੰ ਇਹਨਾਂ ਡੰਮੀਆਂ ਪਖੰਡੀਆਂ ਨੇ ਫਿਰ ਫੋਟੋਆਂ ਕਿੱਥੋਂ ਗੁਰੂ ਨਾਨਕ ਸਾਹਿਬ ਨੇ ਕੱਢਿਆ, ਚੁੱਕਿਆ ਫੋਟੋ ਚੋਂ, ਮੂਰਤੀ ਪੂਜਾ ਦਾ ਖੰਡਨ ਕੀਤਾ।
ਹੂੰ ਹੂੰ
ਗੁਰੂ ਸਾਹਿਬ ਨੇ ਗੁਰਬਾਣੀ ਨੇ ਮੂਰਤੀ ਪੂਜਾ ਖੰਡਨ ਕਰਕੇ ਤੇ ਇਹਨਾਂ ਪਖੰਡਵਾਦ ਬਾਬਾਵਾਦ ਦਾ ਖਾਤਮਾ ਕੀਤਾ ਸੀ।
ਤੁਸੀਂ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਕਿ ਜਿਹੜੇ ਪਖੰਡੀ ਬਾਬੇ ਨੇ ਉਹ ਲਗਾਤਾਰ ਸਿੱਖੀ ਨੂੰ ਢਾਹ ਲਾ ਰਹੇ, ਕੀ ਲੱਗਦਾ ਕਿ ਇਹਨਾਂ ਨੂੰ ਪੋਲੀਟੀਕਲ ਤੇ ਕਿਸੇ ਦੀ ਸ਼ਹਿ ਆ ਜਾਂ ਇਹ ਆਪਣਾ ਨਿੱਜੀ ਤੌਰ ਤੇ ਇਹਨਾਂ ਦਾ ਕੰਮ ਚਲਾ ਰਹੇ ਆ?
ਸ਼ਾਇਦ ਤਾਂ ਹੈ ਸ਼ੁਰੂ ਤੋਂ ਸਿੱਖ ਪਹਿਲੋਂ ਸੀ ਆਪਣੇ ਮੁਗਲਾਂ ਨੇ ਮੁਗਲਾਂ ਨਾਲ ਕੰਮ ਕਰਾਇਆ, ਬਾਅਦ ਵਿੱਚ ਅੰਗਰੇਜ਼ਾਂ ਨੇ ਇਹ ਕੰਮ ਸ਼ੁਰੂ ਕੀਤਾ ਮਹੰਤ ਵਾਲੇ ਗੁਰੂ ਘਰਾਂ 'ਚ ਜਿਹੜੀ ਸਿੱਖ ਧਰਮ ਦੀ ਮਰਜ਼ਾਦਾ ਨੂੰ ਢਾਹ ਲਾਈ।
ਹੂੰ ਹੂੰ
ਉਦੋਂ ਬਾਅਦ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਇੱਥੋਂ ਦੀ ਕਿਹੜੀ ਹਿੰਦੁਸਤਾਨ ਦੀ ਸਰਕਾਰ, ਉਹਨੇ ਇਹੋ ਜਿਹੇ ਮਹੰਤਾਂ ਨੂੰ ਗੁਰੂ ਘਰਾਂ 'ਚ ਵਾੜਿਆ, ਡੇਰੇ ਬਣਾਏ, ਕਿਵੇਂ ਵੱਖ-ਵੱਖ ਡੇਰੇ, ਮੈਂ ਕਿੰਨੇ ਕੁ ਨਾਂ ਗਿਣਾਵਾਂ, ਚਿੱਟੇ ਕੱਪੜੇ ਪਵਾ ਕੇ ਕਈਆਂ ਨੂੰ ਪਾਇਆ, ਕਿਸੇ ਨੂੰ ਕਿਵੇਂ ਪਾਇਆ।
ਹੂੰ
ਉਹਨਾਂ ਨੇ ਫਿਰ ਉਹ ਧਰਮ ਦੇ ਆੜ ਦੇ ਵਿੱਚ ਲੋਕਾਂ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤੋੜ ਕੇ ਆਪਣੇ ਜੋੜਿਆ, ਆਪਾਂ ਨੂੰ ਮੱਥੇ ਆਪਣੇ ਨੂੰ ਮੱਥੇ ਟਿਕਾਉਣੇ ਸ਼ੁਰੂ ਕੀਤੇ, ਆਪਣੀ ਪੂਜਾ ਕਰਾਉਣੀ ਸ਼ੁਰੂ ਕੀਤੀ, ਆਪਣੀਆਂ ਫੋਟੋਆਂ ਲੋਕਾਂ ਦੇ ਘਰ ਵਿੱਚ ਭੇਜ ਕੇ ਵੀ ਸਾਡੀ ਫੋਟੋ ਦੀ ਪੂਜਾ ਕਰੋ, ਤੁਹਾਡੀ ਇਹ ਮਨੋਕਾਮਨਾ ਪੂਰੀ ਕਰੋਗੀ।
ਹੂੰ ਹੂੰ
ਕਿੱਥੇ ਸਾਨੂੰ ਗੁਰੂ ਨਾਨਕ ਸਾਹਿਬ ਸ਼ਬਦ ਨਾਲ ਜੋੜ ਕੇ ਸ਼ਬਦ ਗੁਰੂ ਸੁਰਤ ਤਿੰਨ ਚੇਲਾ, ਉਹ ਕਿਹੜਾ ਸਬਜੈਕਟ ਇਹਨਾਂ ਪੰਜਾਬ ਧਰਤੀ ਖਤਮ ਕਰਨ ਦੀ ਖਾਤਰ ਇਹਨਾਂ ਡੰਮੀਆਂ ਪਖੰਡੀਆਂ ਦਿਆਂ ਦਾ ਜ਼ੋਰ ਲੱਗਾ ਹੈ। ਉਸ ਤੋਂ ਬਾਅਦ ਆ ਕੇ ਇੱਕ ਹੋਰ, ਉਹ ਕਿਹੜੇ ਸਿਰ ਘੁਮਾਉਣ ਵਾਲੇ, ਚੁਲਫੇ ਪੀਣ ਵਾਲੇ, ਕਿਹੜੇ ਕਹਿੰਦੇ ਸਿਗਰਟਾਂ ਲਾ ਲਾ ਕੇ ਕਹਿੰਦੇ ਅਸੀਂ ਤਾਂ ਮਸਤ ਹਾਂ।
ਹੂੰ
ਉਹਨਾਂ ਇਸ ਤਰੀਕੇ ਨਾਲ ਪੰਜਾਬ ਨਸ਼ਾ ਵਾੜਿਆ, ਸਾਡੀ ਸਾਰੀ ਪੰਜਾਬ ਨਸ਼ੇ ਵਿੱਚ ਹੀ ਭੇਟ ਚੜ੍ਹ ਗਈ।
ਹੂੰ
ਉਹ ਉਹਨਾਂ ਨੇ ਇਹੋ ਜਿਹੇ ਗਾਣੇ ਗਵਾਏ, ਇਹੋ ਜਿਹੇ ਉਹਨਾਂ ਕੱਪੜੇ ਪਾਏ, ਇਹੋ ਜਿਹੇ ਉਹਨਾਂ ਫਿਰ ਉੱਥੇ ਕਲਾਕਾਰ ਲਿਆ ਕੇ ਕਲਾਕਾਰਾਂ ਨੋਟਾਂ ਦੀਆਂ ਬੋਰੀਆਂ ਸੁੱਟੀਆਂ ਡੇਰਿਆਂ 'ਚ। ਉਹਨਾਂ ਦੇ ਕਲ- ਕਲਾਕਾਰ ਲੱਗਦੇ ਸੀ, ਕਈਆਂ ਡੇਰਿਆਂ 'ਚ ਸ਼ਰਾਬਾਂ ਚੱਲੀਆਂ, ਹਜੇ ਵੀ ਕਈ ਡੇਰੇ ਪੰਜਾਬ ਦੀ ਧਰਤੀ ਬੰਦ ਕਰਾਏ ਨੇ, ਕਿਤੇ ਸ਼ਰਾਬ ਚੱਲਦੀ ਹੈ, ਬੜੇ ਮਨਮੱਤਾਂ ਹੁੰਦੀਆਂ, ਬਲੀਆਂ ਦਿੱਤੀਆਂ ਜਾਂਦੀਆਂ ਨੇ।
ਹੂੰ ਮੋਗੇ ਦੇ ਨੇੜਲੇ ਪਾਸੇ ਇੱਕ ਡੇਰਾ ਹੈ ਤਾਂ ਉਹ ਕਹਿੰਦੇ ਅਸੀਂ ਜਿਹੜਾ ਬ੍ਰਹਮ ਗਿਆਨੀ ਦੀ ਡਿਗਰੀ ਦਿੰਨੇ ਆ, ਉਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਹੁਤ ਵੱਡੇ ਵੱਡੇ ਦਾਅਵੇ ਕਰਦੇ। ਕੀ ਲੱਗਦਾ ਕਿ ਬ੍ਰਹਮ ਗਿਆਨੀ ਦੀ ਡਿਗਰੀ ਹੋ ਸਕਦੀ ਹੈ ਇਦਾਂ?
ਵੇਖੋ ਨਾ, ਸਾਡੀ ਸਿੱਖ ਰਹਿਤ ਮਰਯਾਦਾ ਅਨੁਸਾਰ, ਸਾਡੇ ਗੁਰੂ ਸਾਹਿਬ ਦੇ ਅਨੁਸਾਰ ਬ੍ਰਹਮ ਗਿਆਨੀ ਸਾਡੇ ਉਹੀ ਬਣੇ ਕਿੰਨਾ ਸਿਮਰਨ ਕੀਤਾ ਸਵਾਸ ਸੌ ਬਾਣੀ।
ਹੂੰ
ਉਹ ਬ੍ਰਹਮ ਗਿਆਨੀ ਕੋਈ ਆਪ- ਕਿੰਨੇ ਵੀ ਬ੍ਰਹਮ ਗਿਆਨੀ ਹੋਏ ਨਾ ਅੱਜ ਤੱਕ, ਕਿਸੇ ਨੇ ਇਹ ਨਹੀਂ ਕਿਹਾ ਵੀ ਮੈਂ ਬ੍ਰਹਮ ਗਿਆਨੀ ਆ।
ਹੂੰ
ਜੇ ਬਾਅਦ ਵਿੱਚ ਉਹਨਾਂ ਨੇ ਚੜ੍ਹਾਈ ਕਰਨ ਕੌਮ ਨੇ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ, ਹੋਰ ਇਹੋ ਜਿਹੇ ਮਹਾਂਪੁਰਖ ਜਿਹੜੇ ਹੋਏ ਨੇ, ਕਿੰਨਾ ਸਾਰੀ ਜ਼ਿੰਦਗੀ ਗੁਰੂ ਸਾਹਿਬ ਸੇਵਾ ਕੀਤੀ, ਉਹਨਾਂ ਨੇ ਆਪਦੇ ਆਪ ਨਹੀਂ ਮੰਨਿਆ ਵੀ ਸਾਡੇ ਕੋਲ ਹੈਗਾ ਕੁਝ, ਉਹ ਸਾਰੀ ਜ਼ਿੰਦਗੀ ਪੰਥ ਦੀ ਕੌਮ ਦੀ ਸੇਵਾ ਕੀਤੀ। ਤੇ ਕਿੱਡੇ ਸਾਡੇ ਭਾਈ ਬਾਬਾ ਦੀਪ ਸਿੰਘ ਆਇਆ, ਉਹਨੂੰ ਪਤਾ ਲੱਗਾ ਉੱਥੇ ਹਰਮੰਦਰ ਸਾਹਿਬ ਬੇਅਦਬੀ ਹੋਈ ਆ, ਚੁਰਾਸੀ ਸਾਲ ਦੀ ਪਚਾਸੀ ਸਾਲ ਦੀ ਉਮਰ 'ਚ ਉਹ ਖੰਡਾ ਚੁੱਕ ਕੇ ਟੁਰਿਆ ਤੇ ਆਪਣੀ ਸ਼ਹਾਦਤ ਦਿੱਤੀ ਤੇ ਦਰਬਾਰ ਸਾਹਿਬ ਨੂੰ ਮਤਲਬ ਕਿ ਉਹਨੇ ਯਾਦ ਕਰਾਇਆ ਮੁਗਲਾਂ ਤੋਂ, ਕਿਹੜਾ ਜੋ ਵੀ ਆਪਾਂ ਇਤਿਹਾਸ ਜਾਣਦੇ ਹਾਂ।
ਹੂੰ
ਪਰ ਅੱਜ ਤੱਕ ਇਹਨਾਂ ਬ੍ਰਹਮ ਗਿਆਨੀਆਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ?
ਹੂੰ
ਦਰਬਾਰ ਸਾਹਿਬ 'ਚ ਤਿੰਨ ਸੌ ਅਠਾਈ ਸਰੂਪ ਗਾਇਬ ਹੋ ਗਏ, ਦਰਬਾਰ ਸਾਹਿਬ ਕਿੰਨੇ ਅਟੈਕ ਹੋਏ, ਕਿੰਨੀਆਂ ਪੰਜਾਬ 'ਚ ਬੇਅਦਬੀਆਂ ਹੋਈਆਂ, ਇੱਕ ਵੀ ਬ੍ਰਹਮ ਗਿਆਨੀ ਡੇਰੇ ਨਿਕਲਿਆ ਤੇ ਮੈਂ ਅੱਜ ਫਲਾਨੇ ਦੋਸ਼ੀ ਨੂੰ ਮਾਰ ਕੇ ਆਵਾਂਗਾ ਮੇਰੇ ਗੁਰੂ ਦੀ ਬੇਅਦਬੀ?
ਹੂੰ ਹੂੰ
ਇੱਕ ਵੀ ਬ੍ਰਹਮ ਗਿਆਨੀ ਦੱਸੋ ਕੋਈ ਇੱਕ ਵੀ। ਤੁਸੀਂ ਪੱਤਰਕਾਰ ਜੇ ਸਾਰਾ ਪੰਜਾਬ ਘੁੰਮਦੇ ਜਾਂ ਮੋਗੇ ਵਾਲੇ ਦੀ ਗੱਲ ਨਹੀਂ ਕਰਦੇ, ਕੋਈ ਵੀ ਛੱਡੋ, ਕੋਈ ਇੱਕ ਵੀ ਐਸਾ ਬ੍ਰਹਮ ਗਿਆਨੀ ਦਿਖਾ ਦਿਓ ਕਿਹੜਾ ਕਹਿੰਦਾ ਮੈਂ ਜਾ ਕੇ ਉੱਥੇ ਜਾਂ ਪਖੰਡੀ ਲੱਭਾਂਗਾ ਤੇ ਜਾਂ ਪਖੰਡੀ ਸਿਰ ਵੱਢਾਂਗਾ।
ਹੂੰ ਹੂੰ
ਇਹ ਸਾਰੇ ਇਹਨਾਂ ਦਾ ਪਖੰਡਵਾਦ ਆ। ਇਹ ਆਪਣੀਆਂ ਤੋਰੀ ਫੁਲਕਾ ਚਲਾਉਂਦੇ, ਆਪਣੀਆਂ ਮਹਿੰਗੀਆਂ ਗੱਡੀਆਂ 'ਚ ਘੁੰਮਦੇ ਆ, ਡੇਰਿਆਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਨਾਲ, ਬਹੂ ਬੇਟੀਆਂ ਨਾਲ ਬਲਾਤਕਾਰ ਕਰਦੇ ਆ। ਉੱਥੋਂ ਲੋਕੀ ਸਿੱਖੀ ਤੋਂ ਦੂਰ ਹੋ ਕੇ ਫਿਰ ਦੂਜਿਆਂ ਡੇਰਿਆਂ ਨੂੰ ਜਾਂਦੇ ਆ।
ਬਾਬਾ ਜੀ, ਵੱਡਾ ਸਵਾਲ ਤੇ ਇੱਕ ਇਹ ਹੈ ਨਾ, ਜੇ ਮੰਨ ਲਓ ਕਿ ਇਹ ਗਲਤ ਕੰਮ ਕਰਦੇ ਆ ਲੋਕਾਂ ਦੇ ਨਾਲ ਜਾਂ ਲੋਕਾਂ ਨੂੰ ਪਖੰਡ ਦੇ ਲੜ ਲਾਉਂਦੇ ਆ, ਤਾਂ ਕੀ ਲੱਗਦਾ ਫਿਰ ਲੋਕ ਇਹਨਾਂ ਦੇ ਨਾਲ ਜੁੜੇ ਕਿਹੜੀ ਭਾਵਨਾ ਦੇ ਨਾਲ? ਵੱਡੀ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਇਹਨਾਂ ਦੇ ਡੇਰਿਆਂ ਤੇ ਜਾਂਦੇ ਆ, ਫਿਰ ਲੋਕਾਂ ਨੂੰ ਨਹੀਂ ਪਤਾ ਕਿ ਇਹ ਸਾਨੂੰ ਗਲਤ ਰਾਹ ਪਾ ਰਹੇ ਆ?
ਵੇਖੋ ਵੀਰ ਜੀ, ਗੱਲ ਇੱਦਾਂ ਹੈਗੀ ਹੈ ਵੀ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਨਾ, ਪ੍ਰਬੰਧਕ ਕਮੇਟੀ, ਸਾਡੇ ਸ਼ਹੀਦਾਂ ਦੇ ਖੂਨ ਚੋਂ ਨਿਕਲੀ ਸੀ।
ਹੂੰ ਹੂੰ
ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਸਾਡੇ ਪੰਜ ਤਖਤ ਨੇ ਕੌਮ ਦੇ, ਪਹਿਲੀ ਗੱਲ ਤਾਂ ਪੰਜਾਂ ਤਖਤਾਂ ਦੀ ਉਹ ਮਰਜ਼ਾਦਾ ਇੱਕ ਨਹੀਂ ਕਰ ਸਕੇ।
ਪੰਜਾਂ ਤਖਤਾਂ ਦੀ ਮਰਜ਼ਾਦਾ ਇੱਕ ਨਹੀਂ ਕਰ ਸਕੇ, ਉੱਪਰ ਸਿਆਸੀ ਦਬਾਅ ਨੇ ਸਾਰਿਆਂ ਤੇ, ਉਹ ਨਹੀਂ ਕਰ ਸਕੇ।
ਹੂੰ
ਬਾਅਦ ਵਿੱਚ ਅਕਾਲ ਤਖਤ ਸਾਹਿਬ ਦੇ ਲੋਕੀਆਂ ਨੇ ਅਕਾਲ ਤਖਤ ਨੇ ਜਾ ਕੇ ਦੇਣਾ ਸੀ ਇਹਨਾਂ ਨੂੰ ਕੇਸ। ਸ਼੍ਰੋਮਣੀ ਕਮੇਟੀ ਦੇ ਕਿਹੜੇ ਪਿੰਡਾਂ 'ਚ ਪ੍ਰਚਾਰਕ ਜਾਂ ਕੋਈ ਲੱਗੇ ਹੋਏ ਨੇ ਇਹਨਾਂ ਦੇ, ਜਾਂ ਕਿਹੜੇ ਗੁਰੂ ਘਰਾਂ ਦੇ ਲਾਗੇ ਕਿੱਥੇ ਮੈਨੇਜਰ ਨੇ ਜਾਂ ਕਿੱਥੇ ਪ੍ਰਚਾਰਕ ਨੇ, ਉਹਨਾਂ ਕਰਨਾ ਸੀ।
ਹੂੰ
ਉਹ ਚੱਲਦੇ ਆ ਆਪਣੇ ਸ਼੍ਰੋਮਣੀ ਕਮੇਟੀ ਮੈਂਬਰ ਦੇ ਐਂਟਰ, ਜਿਹੜਾ ਸ਼੍ਰੋਮਣੀ ਕਮੇਟੀ ਹਲਕੇ ਦਾ ਮੈਂਬਰ ਆ, ਪਹਿਲਾਂ ਉਹਦੇ ਸਾਈਨ ਕਰਾਉਂਦੇ ਆ, ਫਿਰ ਉੱਥੋਂ ਹਲਕੇ ਦੇ ਮੈਨੇਜਰ ਦੇ।
ਹੂੰ
ਉਹ ਜਿਵੇਂ ਕਹਿੰਦੇ ਨਾ ਵੀ ਇਹ ਇੱਥੇ ਆ ਬੰਦਾ ਆਪਣਾ ਹੈ, ਉਹਨੂੰ ਉਸ ਤਰੀਕੇ ਦੀ ਮਾਫੀ ਦਿੱਤੀ ਜਾਂਦੀ ਆ, ਉਸ ਤਰੀਕੇ ਨਾਲ ਦੀ ਰਿਪੋਰਟ ਕੀਤੀ ਜਾਂਦੀ ਆ। ਆ ਪਿੱਛੇ ਉਹ ਗਿਆ ਕਿ ਪ੍ਰਚਾਰ ਕਰਨ ਸੁਖਦੇਵ ਸਿੰਘ ਕਿਹੜਾ ਸੀ, ਪਰਚਾ ਦਰਜ ਹੋਇਆ, ਉਹ ਕਿਹੜਾ ਹਰਜੀਤ ਬਰੂਪੀਏ ਦੇ, ਉਹਨੇ ਇੱਕ ਲੜਕੀ ਦਾ ਉਹਨੇ ਬਲਾਤਕਾਰ ਕੀਤਾ, ਲੜਕੀ ਦੀ ਉਹ ਇਨਕੁਆਇਰੀ ਕਰਨ ਡਿਊਟੀ ਲੱਗੀ ਬਲਦੇਵ ਸਿੰਘ ਓਗਰਾ, ਉਹਨੇ ਉਹ ਸਾਧ ਨਾਲ ਯਾਰੀ ਪਾ ਕੇ ਤੇ ਭੈਣ ਦੀਆਂ ਅੱਗੇ ਉਹ ਪੀੜਤ ਸੀ, ਸਾਧ ਨੇ ਬਲਾਤਕਾਰ ਕੀਤਾ, ਉਹ ਅਕਾਲ ਤਖਤ ਗਈ ਤੇ ਅਕਾਲ ਤਖਤ ਨੇ ਸ਼੍ਰੋਮਣੀ ਡਿਊਟੀ ਲਾਈ ਤੇ ਕਿਹੜਾ ਬਲਦੇਵ ਸਿੰਘ ਉਗਰਾ ਕੇ ਉਹਦੀ ਉਹਨੇ ਵੀਡੀਓ ਬਣਾ ਕੇ ਫਿਰ ਵਾਇਰਲ ਕਰਤੀ।
ਹੂੰ ਬਲਦੇਵ ਸਿੰਘ ਓਗਰਾ। ਹੂੰ ਹੂੰ
ਉਹਦੀ ਵਿਚਾਰੀ ਜੀ ਭੈਣ ਦੀ ਵੀਡੀਓ ਬਣਾ ਕੇ ਫਿਰ ਵਾਇਰਲ ਕਰਤੀ, ਉਹਨੂੰ ਉਦੋਂ ਵੀ ਦੁਖੀ ਕਰਤਾ।
ਹੂੰ
ਤੇ ਉਹ ਹੁਣ ਕੱਲ ਚਲੋ ਕਿਹੜੇ ਸਮਾਜ ਸੇਵੀ ਜਾਂ ਵੀਰ ਲੱਗੇ, ਕਿੰਨੇ ਵੀ ਲੱਗੇ, ਕਿਹੜੇ ਪੱਤਰਕਾਰ ਤੇ ਬਾਜਵੇ ਕੇ ਜੋ ਵੀਰ ਲੱਗੇ ਨੇ, ਉਹਦੇ ਹੁਣ ਪਰਚਾ ਦਰਜ ਹੋਇਆ ਹੈ।
ਹੂੰ
ਉਹੀ ਪ੍ਰਚਾਰਕ ਕਦੀ ਆਪਣੇ ਮੰਜੀ ਸਾਹਿਬ ਕਥਾ ਕਰਦਾ ਸੀ ਬਲਦੇਵ ਸਿੰਘ ਉਗਰਾ।
ਹੂੰ
ਮੰਜੀ ਸਾਹਿਬ ਕਥਾ ਕੀ ਸਾਡੀ ਉਹ ਕਥਾ ਦਾ ਅਸਰ ਹੋਊਗਾ, ਕੀ ਸਾਡੀ ਕੌਮ ਦੀ ਗੱਲ ਮੰਨੇਗੀ?
ਜੇ ਇਦਾਂ ਦੇ ਕਿਰਦਾਰਹੀਨ ਬੰਦੇ ਇਨਕੁਆਇਰੀ ਵਾਸਤੇ ਤੋਰੇ ਜਾ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਦੇ ਬਾਬਤ ਐਕਸ਼ਨ ਨਹੀਂ ਲੈਣਾ ਚਾਹੀਦਾ ਕਿ ਇਹੋ ਜਿਹੇ ਕਰਪਟ ਬੰਦੇ ਤੇ ਇਹੋ ਜਿਹੇ ਨੀਵੇਂ ਕਿਰਦਾਰ ਵਾਲੇ ਬੰਦੇ ਕਿਉਂ ਰੱਖੇ, ਭਰਤੀ ਕੀਤੇ ਆ?
ਵੇਖੋ, ਲੈਣਾ ਚਾਹੀਦਾ ਸੀ ਐਕਸ਼ਨ, ਸਭ ਕੁਝ ਲੈਣਾ ਚਾਹੀਦਾ ਸੀ, ਪਰ ਉਹ ਸ਼੍ਰੋਮਣੀ ਕਮੇਟੀ ਸਾਡੀ ਕਦੋਂ ਇਹ ਆਪਣੇ ਤੇਰਾਂ ਸਾਲ ਦਾ ਇਲੈਕਸ਼ਨ ਦੁਬਾਰਾ ਹੋਇਆ, ਤੇਰਾਂ ਸਾਲ ਹੋ ਗਏ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਨਹੀਂ ਹੋਇਆ।
ਹੂੰ ਹੂੰ
ਜੋ ਤੁਸੀਂ ਵੇਖਣ ਲੱਗੇ ਹੋ, ਮੈਂ ਵੇਖਿਆ ਕਿ ਧਿਰ ਦਾ ਬਾਦਲ ਪਰਿਵਾਰ ਦੇ ਕਬਜ਼ਾ ਹੈ।
ਹੂੰ
ਜੋ ਬਾਦਲ ਪਰਿਵਾਰ ਕਹਿੰਦਾ, ਮੈਂਬਰਾਂ ਨੂੰ ਮੀਟਿੰਗ ਕਰਦਾ, ਜੋ ਉਹਦੇ ਪਰਿਵਾਰ ਦੇ ਮੁਤਾਬਕ ਸ਼੍ਰੋਮਣੀ ਚੱਲ ਰਹੀ ਹੈ। ਜਦੋਂ ਸਾਡੀ ਯਾਦ ਗੁਰਸਿੱਖਾਂ ਦੀ ਜਾਂ ਸ਼੍ਰੋਮਣੀ ਕਮੇਟੀ ਸਾਡੀ ਸੰਸਥਾ ਬਹੁਤ ਵੱਡੀ ਆ,
ਹੂੰ ਉਹ ਕਹਿੰਦੇ ਜੀ ਇਲੈਕਸ਼ਨ ਤਾਂ ਨਹੀਂ ਹੁੰਦਾ ਕਿਉਂਕਿ ਸੰਗਤ ਸਰਬਸੰਮਤੀ ਚਾਹੁੰਦੀ ਹੈ ਤੇ ਅਸੀਂ ਸਰਬਸੰਮਤੀ ਨਾਲ ਪ੍ਰਧਾਨ ਲਾ ਦਿੰਨੇ ਆ।
ਕੋਈ ਐਸੀ ਗੱਲ ਨਹੀਂ, ਕੁਛ ਨਹੀਂ। ਸਾਹਿਬ ਆਪਣੇ ਕਬਜ਼ਾ ਕੀਤਾ, ਕਬਜ਼ਾ ਕਰਕੇ ਬੈਠੇ। ਅੱਜ ਇਲੈਕਸ਼ਨ ਹੋ ਜੇ, ਇਹਨਾਂ ਨੂੰ ਇੱਕ ਸੀਟ ਨਹੀਂ ਮਿਲਣੀ, ਇੱਕ ਮੈਂਬਰ ਨਹੀਂ ਜਿੱਤਣਾ ਇਹਨਾਂ ਦਾ, ਇੱਕ ਮੈਂਬਰ ਨਹੀਂ ਜਿੱਤਣਾ।
ਹੂੰ
ਇਹ ਸਾਰੀ ਕੌਮ ਨਾਲ ਦਗੇਬਾਜ਼ੀ ਹੈ। ਮੈਂ ਕੌਮ ਨੂੰ ਅਪੀਲ ਕਰਦਾ ਵੀ ਇਹ ਜਿਹੜਾ ਹੁਣ ਇੱਕ ਨਵਾਂ ਫਿਰ ਆਹ ਕਿਹੜੇ ਮਸਤ ਬਣੇ ਫਿਰਦੇ ਸੀ ਜਾਂ ਪਖੰਡੀ ਕਿਹੜੇ ਨੌਜਵਾਨ ਜਾਂ ਇੱਥੇ ਗੁਰਪ੍ਰੀਤ ਸਿੰਘ ਜਾਂ ਹੋਰ ਆਪਣਾ ਭਾਨਾ ਸਿੱਧੂ ਵਰਗੇ ਵੀਰ ਅੱਗੇ ਨਾਲ ਆਵਾਜ਼ ਉਠਾਈ ਆ, ਤੇ ਕਿਹੜਾ ਹੁਣ ਦੂਜਾ ਪਖੰਡ ਆ, ਇਸ ਪਖੰਡ ਦਾ ਵੀ ਡਟ ਕੇ ਸਾਰੀ ਕੌਮ, ਸਾਰਾ ਪੰਜਾਬ ਵਿਰੋਧ ਕਰੇ। ਜਿਹੜੀਆਂ ਪਿੰਡਾਂ 'ਚ ਗੱਦੀਆਂ ਲਾ ਕੇ ਬੈਠੇ ਹੋਏ ਨੇ ਤੇ ਨਿੱਕੇ ਚ ਵੱਡੇ ਆ, ਲੋਕਾਂ ਦਾ ਕਿਹੜਾ ਕਿਰਦਾਰ ਹਰਨ ਕਰਦੇ ਆ, ਧੀਆਂ ਭੈਣਾਂ ਨਾਲ ਰੇਪ ਕਰਦੇ ਆ, ਬਲਾਤਕਾਰ ਕਰਦੇ ਆ, ਲੋਕਾਂ ਦੀ ਦਸਾਂ ਨੂੰ ਕੀਤੀ ਹੋਈ ਕਿਰਤ ਨੂੰ ਹੜੱਪਦੇ ਆ, ਉਹਨਾਂ ਤੇ ਪੂਰਾ ਪੰਜਾਬ, ਪੂਰੀਆਂ ਸਿੱਖ ਜਥੇਬੰਦੀਆਂ ਹੋਣ, ਚਾਹੇ ਸਮਾਜ ਸੇਵੀ ਜਥੇਬੰਦੀਆਂ ਹੋਣ, ਚਾਹੇ ਕਿਸਾਨ ਜਥੇਬੰਦੀਆਂ ਨੇ, ਜੋ ਪਿੰਡਾਂ 'ਚ ਜਿਹੜਾ ਪੈਸਾ ਜਾਂਦਾ ਉਹ ਚਾਹੇ ਉਹ ਕਿਸਾਨ ਆ, ਕਿਸਾਨ ਜਥੇਬੰਦੀ ਆ, ਉਹ ਕਿਸਾਨਾਂ ਵਾਲੀ ਬਣੀ ਹੈ, ਤੇ ਸਾਡੇ ਪਿੰਡਾਂ 'ਚ ਆਮ ਲੋਕ ਤੇ ਗਰੀਬ ਮਜ਼ਦੂਰੀ ਕਿਹੜੇ ਮਿਹਨਤ ਮਜ਼ਦੂਰੀ ਕਰਨ ਉਹ ਲੋਕ ਰਹਿੰਦੇ ਆ ਜਾਂ ਕਿਸਾਨ ਰਹਿੰਦੇ ਆ।
ਹੂੰ ਹੂੰ
ਤੇ ਜਦੋਂ ਉਹ ਪਖੰਡੀਆਂ ਡੰਮੀਆਂ ਕੋਲ ਜਾਂਦੇ ਆ, ਚਾਹੇ ਕੋਈ ਵੀ ਜਾਂਦਾ ਹੈ, ਉਹ ਨਜਾਇਜ਼ ਤਰੀਕੇ ਨਾਲ ਉਹ ਲੱਖਾਂ ਰੁਪਏ ਮੰਗਦਾ, ਕੋਈ ਪੰਜ ਲੱਖ ਮੰਗਦਾ, ਕੋਈ ਦੋ ਲੱਖ ਮੰਗਦਾ, ਕੋਈ ਵੀਹ ਹਜ਼ਾਰ ਦਾ ਤਾਂ ਢਾਲਾ ਕਰਨ ਦਾ। ਇੱਕ ਤਾਂ ਸਾਡੀ ਕਿਹੜੀ ਪਿੰਡਾਂ 'ਚ ਭਾਈਚਾਰਾ ਸਾਂਝ, ਸਾਡੀ ਪਰਿਵਾਰਕ ਸਾਂਝ ਖਤਮ ਕਰ ਦਿੰਦੇ ਆ।
ਹੂੰ ਹੂੰ
ਉਹ ਕਹਿੰਦੇ ਤੈਨੂੰ ਤਾਂ ਫਲਾਨੇ ਨੇ ਕੁਝ ਕੀਤਾ ਹੋਇਆ ਜੀ, ਤੁਹਾਡੇ ਪਰਿਵਾਰ ਦੇ ਵਿੱਚੋਂ ਆ।
ਹੂੰ
ਉਹ ਪਰ ਕਿਹੜਾ ਮਾੜੀ ਮੋਟੀ ਕਹਿੰਦੇ ਗੱਲ ਲੱਗਦੀ ਨਹੀਂ ਨਾ ਆਪਣੇ ਪਰਿਵਾਰ ਉਹਨਾਂ ਤੇ ਗੱਲ ਆ ਜਾਂਦਾ, ਫਲਾਨੇ ਨੇ ਕੀਤਾ, ਤਾਂ ਉਸ ਰਿਸ਼ਤੇਦਾਰ ਦੀ ਉਹਦੀ ਰਿਸ਼ਤੇਦਾਰੀ ਖਤਮ ਹੋ ਜਾਂਦੀ ਆ, ਰਿਸ਼ਤੇ ਟੁੱਟ ਜਾਂਦੀ ਆ।
ਹੂੰ
ਇਹ ਪੰਜਾਬ ਦੀਆਂ ਸਾਂਝਾਂ, ਸਾਡਾ ਪੰਜਾਬੀ ਭਾਈਚਾਰਾ, ਇਹ ਸਾਰੇ ਡੰਮੀ ਪਖੰਡੀ ਕਿਹੜੇ ਖਤਮ ਕਰ ਰਹੇ ਨੇ ਇਹਨਾਂ ਸਾਰੇ।
ਹੂੰ ਬਾਬਾ ਜੀ, ਇੱਕ ਹੋਰ ਮੈਨੂੰ ਗੱਲ ਦੱਸਿਓ ਕਿ ਜਿਵੇਂ ਤੁਸੀਂ ਗਰਾਊਂਡ ਤੇ ਵਿਚਰਦੇ ਹੋ ਤੇ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਵੀ ਨਕੇਲ ਪਾਉਣੇ ਹੋ ਜਿਹੜੇ ਕਹਿੰਦੇ ਨੇ ਕਿ ਅਸੀਂ ਵੀਰਵਾਰ ਚੌਂਕੀਆਂ ਲਾ ਰਹੇ ਹਾਂ, ਤੁਹਾਡੇ ਵਿੱਚ ਫਲਾਨਾ ਸ਼ਹੀਦ ਆ ਗਿਆ, ਫਲਾਨੀ ਮਾਤਾ ਆ ਗਈ। ਕੀ ਲੱਗਦਾ ਕਿ ਸ਼ਹੀਦ ਮਾਤਾ ਹੁੰਦੀ ਹੈ ਜਿਹੜੇ ਉਹਨਾਂ ਲੋਕਾਂ ਦੇ ਵਿੱਚ ਆ ਜਾਂਦੇ ਆ?
ਅਸੀਂ ਨਾ ਸਾਰੇ ਦੇਵੀ ਦੇਵਤੇ ਜਿਹੜੇ ਕੋਈ ਧਰਮ ਨੂੰ ਮੰਨਦੇ ਆ, ਸਤਿਕਾਰ ਕਰਦੇ ਆ, ਚਾਹੇ ਹਿੰਦੂ ਵੀਰ ਉਹ ਆਪਣੇ ਦੇਵੀ ਦੇਵਤੇ ਨੂੰ ਮੰਨਣ ਸਤਿਕਾਰ ਆ, ਮੁਸਲਮਾਨ ਆਪਣੇ ਹਜ਼ਰਤ ਮੁਹੰਮਦ ਸਾਹਿਬ ਦੀ ਪੂਜਾ ਕਰਦੇ ਆ, ਉਹ ਮੁਬਾਰਕ ਆ।
ਹੂੰ ਹੂੰ
ਕਿਸੇ 'ਚ ਕੋਈ ਦੇਵੀ, ਕਿਸੇ 'ਚ ਕੋਈ ਪੀਰ ਨਹੀਂ ਆਉਂਦਾ।
ਹੂੰ
ਮੈਂ ਤੁਹਾਡੇ ਚੈਨਲ ਤੇ ਵਾਅਦਾ ਕਰਦਾ, ਮੈਂ ਪੰਜ ਲੱਖ ਰੁਪਏ ਦਾ ਇਨਾਮ, ਪੰਜ ਲੱਖ ਰੁਪਏ ਤੁਹਾਡੇ ਚੈਨਲ ਤੇ ਵਾਅਦਾ ਕਰਨਾ, ਕੋਈ ਦੁਨੀਆ 'ਚ, ਕੋਈ ਪੰਜਾਬ ਦੇ ਵਿੱਚ, ਕੋਈ ਪੰਜਾਬ 'ਚ ਬਾਹਰ ਹੀ ਹੋਵੇ ਤੇ ਮੈਂ ਚੈਲੰਜ ਕਰਦਾ, ਪੰਜ ਲੱਖ ਕੋਈ ਇੱਕ ਮੇਰੀ ਗੱਲ ਦਾ ਜਵਾਬ ਦੇ ਦੇਵੇ, ਇੱਕ ਮੇਰਾ ਸਵਾਲ ਦਾ ਜਵਾਬ ਦੇ ਦੇ ਤੇ ਪੰਜ ਲੱਖ ਰੁਪਏ ਨਕਦ ਇਨਾਮ ਦਿਆਂਗਾ ਉਹਨੂੰ ਮੈਂ।
ਹੂੰ
ਪੰਜ ਲੱਖ ਰੁਪਇਆ ਮੇਰੇ ਵੱਲੋਂ ਨਕਦ ਇਨਾਮ ਹੈ ਮੇਰਾ। ਮੈਂ ਲਖਵੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦਾ ਸੇਵਾਦਾਰ ਹਾਂ।
ਹੂੰ
ਤੇ ਕੋਈ ਵੀ ਪਖੰਡੀ ਡੰਮੀ ਮੇਰੀ ਗੱਲ ਸੁਣਦਾ ਹੋਵੇ, ਕਿਸੇ 'ਚ ਕੋਈ ਦੈਵੀ ਸ਼ਕਤੀ ਹੋਣ ਦੀ ਦਾਅਵਾ ਕਰਦਾ ਹੋਵੇ ਤੇ ਮੇਰੇ ਨਾਲ ਗੱਲ ਕਰ ਲਵੇ, ਤੇ ਮੈਂ ਉਹਨੂੰ ਪੰਜ, ਇੱਕ ਮੇਰੇ ਗੱਲ ਸਵਾਲ ਦਾ ਜਵਾਬ ਦੇ ਦੇਵੇ ਤੇ ਮੈਂ ਉਹਨੂੰ ਪੰਜ ਲੱਖ ਰੁਪਇਆ ਮੇਰੇ ਨਕਦ ਇਨਾਮ ਲੈ ਜਾਵੇ ਆਣ ਕੇ। ਕਿਸੇ 'ਚ ਕੱਖ ਨਹੀਂ, ਸਾਰੇ ਆਪਣੇ ਤੋਰੀ ਫੁਲਕਾ ਚਲਾਉਣ ਦੀ ਖਾਤਰ ਲੋਕਾਂ ਨੂੰ ਬਲੈਕਮੇਲ ਕਰਦੇ ਆ, ਕਿਸੇ ਨੂੰ ਕੈਮੀਕਲ ਦਿੰਦੇ ਆ, ਕਿਸੇ ਕੁਛ ਕਰਕੇ ਉਹ ਬੰਦੇ ਦਵਾਈ ਦੇ ਮੈਡੀਕਲ ਦੇ ਸਾਈਡ ਬੰਦਾ ਖੇਡਦਾ, ਉਹ ਸਿਰ ਮਾਰਦੇ ਆ ਤੇ ਲੋਕਾਂ ਨੂੰ ਬਲੈਕਮੇਲ ਕਰਕੇ ਲੋਕਾਂ ਨੂੰ ਲੁੱਟ ਰਹੇ ਆ, ਲੋਕਾਂ ਦਾ ਸਰੀਰਕ ਸ਼ੋਸ਼ਣ ਕਰਦੇ ਆ।
ਹੂੰ
ਇਸ ਕਰਕੇ ਸਾਰੀ ਪੰਜਾਬ ਨੂੰ ਬਚਣਾ ਚਾਹੀਦਾ। ਪੰਜਾਬ ਦੇ ਕੋਈ ਸ਼ਹਿਰਾਂ 'ਚ ਰਹਿੰਦੇ ਆ, ਕੋਈ ਪਿੰਡਾਂ 'ਚ ਰਹਿੰਦੇ ਲੋਕ, ਸਾਰੇ ਲੋਕਾਂ ਨੂੰ ਇਸ ਚੀਜ਼ ਤੋਂ ਬਚਣਾ ਚਾਹੀਦਾ।
ਬਾਬਾ ਜੀ, ਇੱਕ ਵੱਡਾ ਸਵਾਲ ਇਹ ਕਿ ਪੰਜਾਬ ਬਾਰੇ ਕਿਹਾ ਜਾਂਦਾ ਸੀ ਪੰਜਾਬ ਗੁਰੂਆਂ ਦੀ ਧਰਤੀ, ਗੁਰੂਆਂ ਦੇ ਨਾਂ ਤੇ ਵਰੋਸਾਇਆ ਹੋਇਆ। ਕੀ ਲੱਗਦਾ ਕਿ ਜਿਹੜੇ ਡੇਰੇ ਖੁੱਲੇ ਹੋਏ ਆ, ਪੀਰਖਾਨੇ ਖੁੱਲੇ ਹੋਏ ਆ, ਜਿਹੜੇ ਲੋਕਾਂ ਨੂੰ ਕੁਰਾਹੇ ਪਾ ਰਹੇ ਆ, ਇਹਨਾਂ ਨੂੰ ਨਕੇਲ ਅਜੇ ਤੱਕ ਪਾਈ ਕਿਉਂ ਨਹੀਂ ਜਾ ਸਕੀ? ਸਿੱਖਾਂ ਦੇ ਕੋਲੇ ਸ਼੍ਰੋਮਣੀ ਕਮੇਟੀ ਹੈ, ਸਿੱਖਾਂ ਦੇ ਕੋਲੇ ਕਿੰਨਾ ਵੱਡਾ ਢਾਂਚਾ ਹੈ, ਫੇਲੀਅਰ ਕਿਹੜੀ ਗੱਲ ਦਾ ਰਿਹਾ ਆ?
ਗੱਲ ਇੱਥੇ ਹੈਗੀ ਵੀ ਪਹਿਲੀ ਗੱਲ ਤਾਂ ਨਾ ਤਾਂ ਇੱਥੇ ਪੀਰਖਾਨਾ, ਮੁਸਲਮਾਨਾਂ ਨਾਲ ਮੇਰੀ ਧਰਮ ਦੇ ਉਹਨਾਂ ਨਾਲ ਰਹਿਬਰਾਂ ਨਾਲ ਗੱਲ ਹੋਈ ਆ।
ਹੂੰ
ਮੁਸਲਮਾਨ ਧਰਮ ਕੋਈ ਵੀ ਕਬਰ ਨਹੀਂ ਮੰਨਦਾ, ਨਾ ਹੀ ਉਹਨਾਂ ਧਰਮ 'ਚ ਪੱਕੀ ਕਬਰ ਕੋਈ ਲੋਟ ਆ। ਮੁਸਲਮਾਨ ਧਰਮ ਦੇ ਵਿੱਚ ਕੋਈ ਪੱਕੀ ਕਬਰ ਨਾ, ਕਬਰ ਨੂੰ ਸਿਰਫ ਨਮਾਜ਼ ਪੜ੍ਹਦੇ ਆ, ਜੋ ਆਪਣੇ ਕੁਰਾਨ ਸ਼ਰੀਫ ਦੀ ਉਹਦੀ ਇਬਾਦਤ ਕਰਦੇ ਆ, ਤੇ ਸਿਰਫ ਨਮਾਜ਼ ਮਸੀਤ ਦੇ ਵਿੱਚ ਪੜ੍ਹੀ ਜਾਂਦੀ, ਮਸੀਤਾਂ ਨੇ, ਕਬਰ ਕੋਈ ਨਹੀਂ ਗੀ।
ਹੂੰ
ਤੇ ਬਾਕੀ ਕਿਹੜੇ ਆ ਬਣਾ ਕੇ ਪੀਰਖਾਨੇ ਬੈਠੇ ਆ, ਇਹ ਤਾਂ ਸਾਡੇ ਕਿਹੜੇ ਬਜ਼ੁਰਗਾਂ ਦੇ ਖਿਲਾਫ ਲੜਦੇ ਰਹੇ ਨਾ, ਕਿਹੜੇ ਉਦੋਂ ਮੁਗਲਾਂ ਦੌਰ ਤੇ ਉਹਨਾਂ ਆਪਦੀਆਂ ਵੱਡੀਆਂ ਕਬਰਾਂ ਬਣਾ ਤੇ ਸਾਡੇ ਉਹਨਾਂ ਦੇ ਖਿਲਾਫ ਹੀ ਉਹ ਉਹਨਾਂ ਦੀ ਪੂਜੀ ਜਾਂਦੇ ਆ।
ਹੂੰ
ਕਿਹੜੇ ਸਾਡੇ ਬਜ਼ੁਰਗਾਂ ਦੇ ਖਿਲਾਫ ਉਦੋਂ ਮੁਗਲਾਂ ਦੇ ਜਰਨੈਲ ਜਾਂ ਕੋਈ ਲੜੇ ਆ ਸਾਡੇ ਨਾਲ, ਅਸੀਂ ਉਹਨਾਂ ਦੀ ਕਬਰਾਂ ਬਣਾ ਕੇ ਪੂਜੀ ਜਾਂਦੇ ਆ।
ਹੂੰ
ਉਹਨਾਂ ਹੀ ਕਿਹੜੇ ਸਾਡੇ ਬਜ਼ੁਰਗਾਂ ਦੇ ਨਾਲ ਲੜੇ, ਮੁਗਲ ਉਸ ਟਾਈਮ ਲੜਦੇ ਰਹੇ ਜਦੋਂ ਮੁਗਲਾਂ ਦਾ ਰਾਜ ਸੀ, ਅਸੀਂ ਉਹਨਾਂ ਮੁਗਲਾਂ ਦੀਆਂ ਕਬਰਾਂ ਬਣਾ ਕੇ ਪੂਜੀ ਜਾਂਦੇ ਹਾਂ।
ਹੂੰ ਹੂੰ
ਤੇ ਸਾਨੂੰ ਇਸ ਗੱਲ ਦਾ ਗਿਆਨ ਹੀ ਹੈ ਨਹੀਂਗਾ ਵੀ ਸਾਡੇ ਇਹ ਸਾਡੇ ਬਜ਼ੁਰਗਾਂ ਦੇ ਨਾਲ, ਸਾਡੇ ਵੱਡਿਆਂ ਨਾਲ ਲੜਦੇ ਤੇ ਸਾਡੇ ਸ਼ਹੀਦਾਂ ਨਾਲ ਲੜੇ, ਤਾਂ ਅੱਜ ਉਹਨਾਂ ਦੀਆਂ ਇਹ ਕਬਰਾਂ ਬਣਾ ਕੇ, ਕਿਵੇਂ ਮਲੇਰਕੋਟਲਾ ਉਹ ਆਪਣਾ ਉੱਥੇ ਕਬਰ ਬਣੀ ਹੋਈ, ਲੋਕੀ ਬੜੇ ਜਾਂਦੇ ਆ।
ਹੂੰ
ਉਹਨੇ ਉਹ ਉਹਦੀ ਲਾਸ਼ ਉਹਦੀ ਮਿਲੀ ਆਪਣੇ ਚੱਪੜ ਚਿੜੀ ਦੇ ਮੈਦਾਨ 'ਚ, ਤੇ ਬੰਦਾ ਸਿੰਘ ਬਹਾਦਰ ਨਾਲ ਲੜਦਾ ਸ਼ਹੀਦ ਹੋਇਆ।
ਹੂੰ
ਉਹ ਕਿਹੜਾ ਨਾਹਰ ਖਾਨ ਦਾ ਭਰਾ ਸੀ, ਮੈਨੂੰ ਨਾਮ, ਉਹ ਵੱਡਾ ਜਰਨੈਲ ਸੀ ਉਹਦਾ
ਹੂੰ ਹੂੰ
ਸੂਬੇ ਸਰਹੰਦ ਦਾ, ਸ਼ੇਰ ਮੁਹੰਮਦ, ਤੇ ਲੋਕੀ ਉਹਨੂੰ ਪੂਜੀ ਜਾਂਦੇ ਆ, ਉਹਦੀ ਕਬਰ ਬਣਾ ਕੇ ਪੂਜੀ ਜਾਂਦੇ ਆ।
ਹੂੰ
ਮਲੇਰਕੋਟਲੇ ਲੋਕੀ ਲੱਗ ਜਾਂਦੇ ਆ।
ਹੂੰ ਹੂੰ
ਕਿਹੜੇ ਸਾਡੇ ਗੁਰੂਆਂ ਨਾਲ, ਸਾਡੇ ਸ਼ਹੀਦਾਂ ਨਾਲ, ਸਾਡੇ ਵੱਡਿਆਂ ਨਾਲ ਲੜਦੇ ਰਹੇ, ਲੋਕੀ ਉਹਨਾਂ ਨੂੰ ਪੂਜੀ ਜਾਂਦੇ। ਕੀ ਕਰੀਏ ਇੱਥੇ?
ਹੂੰ
ਇਹ ਸਮਝਾਉਣਾ ਚਾਹੀਦਾ ਸ਼੍ਰੋਮਣੀ ਕਮੇਟੀ ਨੂੰ, ਪਿੰਡਾਂ 'ਚ ਕੈਂਪ ਲਾਉਣੇ ਚਾਹੀਦੇ ਸੀ, ਸਾਡੀਆਂ ਜਿਹੜੀਆਂ ਸੰਸਥਾ ਨੇ ਉਹਨਾਂ ਨਾਲ ਡਟ ਕੇ ਵਿਰੋਧ ਕਰਨਾ ਚਾਹੀਦਾ ਸੀ, ਪਿੰਡਾਂ 'ਚ ਪਿੰਡ ਪਿੰਡ ਗੁਰੂ ਘਰਾਂ ਜਾਣ ਕੈਂਪ ਲੱਗਣੇ ਚਾਹੀਦੇ ਸੀ, ਸਾਡੇ ਬੱਚਿਆਂ ਨੂੰ ਸੇਧ ਮਿਲਣੀ ਚਾਹੀਦੀ ਸੀ, ਪਰ ਉਹ ਮਿਲੀ ਨਹੀਂ।
ਹੂੰ
ਇਸ ਚੀਜ਼ ਤੋਂ ਫੇਲ ਹੋ ਗਏ। ਇਹ ਗੱਲ ਹੈ, ਇਹ ਗੱਲ।
ਬਿਲਕੁਲ। ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ ਤੇ ਖਾਸ ਤੌਰ ਤੇ ਇਸ ਗੱਲਬਾਤ ਨੂੰ ਤੁਹਾਡੇ ਤੱਕ ਲੈ ਕੇ ਆਉਣ ਦਾ ਮਕਸਦ ਇਹ ਹੈ ਕਿ ਜਿਹੜੀ ਸਮਾਜ ਦੇ ਵਿੱਚ ਅਗਿਆਨਤਾ ਹੈ, ਲੋਕ ਵਿਪਰਵਾਦ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਆ, ਤਾਂ ਉਹਨਾਂ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਜ਼ਰੂਰ ਹੋਣੀ ਚਾਹੀਦੀ ਹੈ। ਭਵਿੱਖ ਦੇ ਵਿੱਚ ਵੀ ਖਾਸ ਤੌਰ ਤੇ ਇਹ ਕੋਸ਼ਿਸ਼ ਰਹੇਗੀ ਕਿ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਭਖਦੇ ਸਵਾਲਾਂ ਦੇ ਉੱਪਰ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋ ਸਕੀਏ। ਧੰਨਵਾਦ।